ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਵਿਰਸਾ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ ਜੋ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਉਸ ਤੋਂ ਪਹਿਲਾਂ ਮੈਂ ਉਹਨਾਂ ਵੀਰਾਂ ਦੇ ਨਾਂ ਬੋਲਦਾ ਜਿਨ੍ਹਾਂ YouTube ਤੇ ਮੇਰੀ ਪਿਛਲੀ ਵੀਡੀਓ ਵਿੱਚ ਕਮੈਂਟ ਕਰੇ ਸੀ। ਸੋ ਪਹਿਲੇ ਵੀਰ ਦਾ ਨਾਂ ਹੈ ਹਰਪਾਲ ਸਿੰਘ ਸੋਢੀ ਜੀ, ਜੋ ਕਿ ਸਰਹੰਦ ਤੋਂ ਨੇ, ਤੇ ਦੂਜੇ ਵੀਰ ਜੀ ਹੈਗੇ ਨੇ ਭਰਪੂਰ ਸਿੰਘ ਹਵਾਰਾ ਜੀ, ਜੋ ਅਜੀਤ ਅਖਬਾਰ ਦੇ ਖਮਾਣੋ ਤੋਂ ਪੱਤਰਕਾਰ ਨੇ। ਸੋ ਇਹਨਾਂ ਦੋਹਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਇਹਨਾਂ ਨੇ ਕਮੈਂਟ ਕਰੇ। ਸੋ ਅੱਗੇ ਤੋਂ ਵੀ ਕਰਦੇ ਰਹਿਣਾ ਜੀ। ਬਾਕੀ ਵੀਰਾਂ ਨੂੰ ਵੀ ਬੇਨਤੀ ਆ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸੋ ਪਹਿਲਾਂ ਹੁਣ ਤੁਹਾਨੂੰ ਆਲਾ ਆਲਾ ਦਾ ਦਿਖਾ ਦਈਏ ਆਲਾ ਦੁਆਲਾ, ਫਿਰ ਉਹ ਪੁਰਾਣੀ ਚੀਜ਼ ਦਿਖਾਵਾਂਗੇ ਜੋ ਪਹਿਲੇ ਸਮੇਂ 'ਚ ਵਰਤੀ ਜਾਂਦੀ ਸੀ। ਅੱਜ ਹਵਾ ਬਹੁਤ ਤੇਜ਼ ਚੱਲ ਰਹੀ ਆ, ਕੱਲ੍ਹ ਨੂੰ ਮੀਂਹ ਦੱਸੇ ਆ। ਅੱਜ ਪੂਰਾ ਬਹੁਤ ਤੇਜ਼ ਚੱਲ ਰਿਹਾ। ਆ ਦੋ ਤਿੰਨ ਦਿਨ ਹੋ ਗਏ ਅਸੀਂ ਆਲੂ ਪੱਟਦੇ ਜੀ। ਇੱਧਰ ਆਲੂ ਪੱਟੇ ਦੀ, ਇਹ ਤੋਂ ਬਾਅਦ ਮੱਕੀ ਤਿਆਰ ਕਰਤੇ। ਇੱਧਰ ਆਲੂ ਵਾਲੀ ਢੇਰੀ ਲਾਤੀ ਆ। ਇਹ ਚ ਬੀਜ ਨੂੰ ਰੱਖਾਂਗੇ, ਬਾਕੀ ਵੇਚ ਦਾਂਗੇ। ਉੱਧਰ ਪਰਲੇ ਪਾਸੇ ਮੱਕੀ ਬੀਜ ਦਿੱਤੀ ਸੀ ਪਹਿਲਾਂ। ਇੱਧਰ ਕਣਕ ਖੜੀ ਹੈ ਜੀ। ਇਹ ਚੱਲ ਰਹੀ ਹੈ। ਚਲੋ ਆਜੋ ਜੀ, ਦਿਖਾਉਂਦੇ ਆ ਤੁਹਾਨੂੰ ਫਿਰ ਪੁਰਾਣੀ ਚੀਜ਼ ਜੋ ਪਹਿਲੇ ਸਮੇਂ 'ਚ ਵਰਤੀ ਜਾਂਦੀ ਸੀ।
ਆਹ ਦੇਖੋ ਜੀ, ਇਹ ਚੀਜ਼ ਆ ਖੂਹ ਦੀ ਟਿੰਡ। ਜਦੋਂ ਪਹਿਲੇ ਸਮਿਆਂ 'ਚ ਖੇਤਾਂ ਨੂੰ ਪਾਣੀ ਲਗਾਇਆ ਜਾਂਦਾ ਸੀ ਤਾਂ ਇਹਨਾਂ ਟਿੰਡਾਂ ਦੀ ਵਰਤੋਂ ਕੀਤੀ ਜਾਂਦੀ ਸੀ। ਇਹਨਾਂ ਰਾਹੀਂ ਪਾਣੀ ਖੂਹ ਵਿੱਚੋਂ ਬਾਹਰ ਆਉਂਦਾ ਸੀ। ਇਹਨਾਂ ਦੀ ਮਾਲ ਹੁੰਦੀ ਸੀ ਪੂਰੀ ਟਿੰਡਾਂ ਦੀ, ਇੱਕ ਦੂਜੇ ਨਾਲ ਜੁੜੀਆਂ ਹੁੰਦੀਆਂ ਸੀ। ਇਹ ਜਿਹੜੀ ਇਹ ਟਿੰਡਾ ਮੇਰੇ ਹੱਥੇ ਫੜੀ ਹੋਈ ਆ, ਇਹ ਖੂਹੀਆਂ 'ਚ ਵਰਤੀ ਜਾਂਦੀ ਸੀ। ਜਿਹੜੇ ਖੂਹ 'ਚ ਵਰਤੀ ਜਾਂਦੀ ਸੀ ਉਹ ਬੜੀਆਂ ਟਿੰਡਾਂ ਹੁੰਦੀਆਂ ਸੀ। ਇਹ ਛੋਟੀ ਟਿੰਡ ਆ ਜੀ, ਇਹ ਛੋਟੀਆਂ ਖੂਹ ਖੂਹੀਆਂ ਹੁੰਦੀਆਂ ਸੀ। ਸਾਡੇ ਪਿੰਡ ਅੱਜ ਵੀ ਮੌਜੂਦ ਆ ਖੂਹੀ ਉਹ, ਤੇ ਟਿੰਡਾਂ ਵੀ ਉਹਦੇ ਵਿੱਚ ਮੌਜੂਦ ਨੇ। ਉਹ ਦੇਖੋ, ਉਹ ਵੀ ਸਮਾਂ ਸੀ ਜਦੋਂ ਇਹਨਾਂ ਨਾਲ ਪਾਣੀ ਲਗਾਇਆ ਜਾਂਦਾ ਸੀ। ਹੁਣ ਸਮਰਸੀਬਲ ਮੋਟਰਾਂ ਨੇ ਲੈ ਲਈ ਇਹਨਾਂ ਦੀ ਜਗ੍ਹਾ ਤੇ। ਇਹ ਆਪਣੇ ਹਲਟ ਨੂੰ ਜਾਂ ਹਲਟ ਹੁੰਦੇ ਸੀ, ਹਲਟਾਂ ਨੂੰ ਬਲਦ ਵੀ ਜੋੜੇ ਜਾਂਦੇ ਸੀ ਤੇ ਊਂਠ ਵੀ ਜੋੜੇ ਜਾਂਦੇ ਸੀ। ਪਾਣੀ ਕੱਢਣ ਵਾਸਤੇ ਊਂਠ ਤੇ ਬਲਦਾਂ ਦੀ ਵਰਤੋਂ ਕੀਤੀ ਜਾਂਦੀ ਸੀ। ਦੇਖ ਲਓ ਕਿੰਨਾ ਵਧੀਆ ਉਹ ਜ਼ਮਾਨਾ ਹੁੰਦਾ ਸੀ। ਖੂਹ ਤੋਂ ਟਿਕ ਟਿਕ ਦੀ ਆਵਾਜ਼ ਆਉਂਦੀ ਹੁੰਦੀ ਸੀ ਕੁੱਤੇ ਦੀ। ਇੱਕ ਕੁੱਤਾ ਲੱਗਿਆ ਹੁੰਦਾ ਸੀ ਹਲਟ ਨੂੰ, ਉਹਦੀ ਟਿਕ ਟਿਕ ਦੀ ਆਵਾਜ਼ ਆਉਂਦੀ ਹੁੰਦੀ, ਦੂਰੋਂ ਸੁਣਾਈ ਦਿੰਦੀ ਹੁੰਦੀ ਸੀ। ਤੇ ਇਹ ਟਿੰਡਾਂ ਪਾਣੀ ਦੀਆਂ ਖੂਹ ਚੋਂ ਭਰ ਭਰ ਕੇ ਬਾਹਰ ਆ ਕੇ ਡੁੱਲਦੀਆਂ ਹੁੰਦੀਆਂ ਸੀ ਪਾਰਸ ਦੇ ਵਿੱਚ, ਤੇ ਪਾਰਸ ਦੇ ਵਿੱਚੋਂ ਅੱਗੇ ਖਾਲ ਵਿੱਚ ਪਾਣੀ ਜਾਂਦਾ ਸੀ। ਪਹਿਲਾਂ ਚੁਬੱਚਿਆਂ 'ਚ ਜਾਂਦਾ ਸੀ, ਫਿਰ ਖਾਲ ਵਿੱਚ ਜਾਂਦਾ ਸੀ ਤੇ ਅੱਗੇ ਖੇਤ ਨੂੰ ਲੱਗ ਜਾਂਦੇ ਸੀ। ਛੋਟੇ ਛੋਟੇ ਕਿਆਰੇ ਪਾਏ ਹੁੰਦੇ ਸੀ, ਕਿਉਂਕਿ ਪਾਣੀ ਬਹੁਤ ਘੱਟ ਹੁੰਦਾ ਸੀ, ਇਸ ਲਈ ਛੋਟੇ ਛੋਟੇ ਕਿਆਰੇ ਪਾਏ ਜਾਂਦੇ ਸੀ ਤੇ ਖੇਤ ਵੀ ਬਹੁਤੇ ਪੱਧਰ ਨਹੀਂ ਹੁੰਦੇ ਸੀ ਉਦੋਂ। ਸੋ ਇਹ ਪੁਰਾਣੀ ਚੀਜ਼ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ। ਜੇ ਕਿਸੇ ਨੇ ਦੇਖਣੀ ਹੋਵੇ ਤਾਂ ਉਹ ਮੇਰੇ ਨਾਲ ਪਝੱਤਰ ਦੋ ਸੌ ਉਣਾਸੀ ਇਕੱਤੀ ਅੱਠ ਸੌ ਸਤਾਸੀ 'ਤੇ ਸੰਪਰਕ ਕਰਕੇ ਮੇਰੇ ਘਰ ਆ ਕੇ ਫ੍ਰੀ ਵਿੱਚ ਦੇਖ ਸਕਦਾ ਹੈ ਜੀ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮੇਰੇ ਕੋਲ ਸਾਂਭੀਆਂ ਹੋਈਆਂ ਨੇ, ਜੋ ਆਉਣ ਵਾਲੇ ਬਲੌਗਾਂ ਵਿੱਚ, ਵੀਡੀਓ ਵਿੱਚ ਮੈਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਵਾਂਗਾ। ਸੋ ਆਉਣ ਵਾਲੀਆਂ ਵੀਡੀਓ ਵੀ ਦੇਖਦੇ ਰਹਿਣਾ ਜੀ। ਸੋ ਅੱਜ ਇੰਨਾ ਹੀ, ਕੱਲ੍ਹ ਨੂੰ ਫੇਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਸ਼ੁਕਰੀਆ, ਧੰਨਵਾਦ ਜੀ।